ਤੇ ਫੰਕਸ਼ਨ ਵੀ ਜਿਹੜਾ ਉਹ ਕਰਾਇਆ ਤੇ ਅੰਮ੍ਰਿਤਸਰ ਸੁਖਬੀਰ ਬਾਦਲ ਦੇ ਉੱਪਰ ਬੋਲੀ ਚੱਲੀ ਹੈ ਜੀ ਦੇਖੋ ਬਹੁਤ ਮੰਦਭਾਗੀ ਘਟਨਾ ਹੈ ਉਹ ਵੀ ਉੱਥੇ ਜਿੱਥੇ ਗੁਰੂ ਕੀ ਨਗਰੀ ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜ੍ਹੀ ਜਾਂਦੀ ਹੈ ਜਿੱਥੇ 24 ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ ਤੇ 50 ਪੁਲਿਸ ਦੀ ਮਸਤੈਦੀ ਕਰਕੇ ਅੱਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹੋਂ ਬਚ ਗਈ ਉਹ ਬੰਦੇ ਨੂੰ ਉੱਥੇ ਜਿਹੜਾ ਉੱਥੇ ਕਾਬੂ ਕਰ ਲਿਆ ਗਿਆ ਇਹ ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮੈਂ ਪਲ-ਪਲ ਜਿਹੜਾ ਡੀਜੀਪੀ ਨਾਲ ਔਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ ਮੈਂ ਉਹਨਾਂ ਨਾਲ ਇਨ ਟੱਚ ਆ ਤੇ ਮੈਂ ਉਹਨਾਂ ਨੂੰ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਤੇ ਬਹੁਤ ਜਲਦੀ ਕਿ ਉਹਦੇ ਪਿੱਛੇ ਕੀ ਕਾਰਨ ਸੀ ਕੌਣ ਉਹਦੇ ਪਿੱਛੇ ਹੱਥ ਕੀਦਾ ਤੇ ਪੰਜਾਬ ਨੂੰ ਜਾਂ ਪੰਜਾਬ ਨੂੰ ਬਦਨਾਮ ਕਰਨ ਲਈ ਇਹ ਜੀਆਂ ਸ਼ਾਸ਼ਾਂ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ ਮੈਂ ਸੁਭੀ ਬਾਦਲ ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ ਕਿਉਂਕਿ ਉਹ ਬੰਦਾ ਉਸੇ ਜਗਤ ਤੇ ਫਾੜੀ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ ਤੇ ਮੈਂ ਇਸ ਗੱਲ ਹੀ ਅ ਮਤਲਬ ਪੰਜਾਬ ਪੁਲਿਸ ਨੂੰ ਵਧਾਈ ਦਿਨਾ ਕਿ ਉਹਨਾਂ ਨੇ ਬਹੁਤ ਮੁਸ਼ਤਿਹਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ ਉਹਨਾਂ ਸਿਵਲ ਦੇ ਵਿੱਚ ਸੀਗੇ ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ ਔਰ ਇਹ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਅਸੀਂ ਉੱਥੇ 175 ਜਿਹੜੇ ਜਵਾਨ ਤਾਇਨਾਤ ਕੀਤੇ ਹੋਏ ਨੇ ਆਈਜੀ ਐਸਪੀ ਸਵਸੀ ਕਿਉਂਕਿ ਭਾਵਨਾਵਾਂ ਨੇ ਜੁੜੀਆਂ ਹੋਈਆਂ ਉੱਥੇ ਤਲਾਸ਼ੀ ਨਹੀਂ ਕਿਸੇ ਦੀ ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ ਚੋਂਦੀ ਹੈ ਪਲੱਸ ਨਹੀਂ ਲੈ ਸਕਦੇ ਪਰ ਜੋ ਹੋਇਆ ਬਹੁਤ ਮੰਦ ਭਾਗਾ ਹੋਇਆ ਔਰ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਘਰ ਡਿਊਟੀ ਹੈ ਜਿਹੜੀ ਹੈ ਉੱਥੇ ਹੋਇਆ ਸੋ ਇਹਦੀ ਨਿਰਪੱਖ ਜਾਂਚ ਹੋਊਗੀ ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖ਼ਸ ਹੈ ਨਹੀਂ ਸੀਰ ਸਰ ਇਹ ਵੀ ਚਾਹੀਦੀ ਹੈ ਕਿ ਚਾਰਜਪੈਟ ਦੇ ਸਬੰਧ ਵਿੱਚ ਹਾਂ ਜੀ ਇਹ ਹਾਂ ਜੀ ਦੇਖੋ ਕਾਫੀ ਲੰਬੇ ਸਮੇਂ ਤੋਂ ਹੀ ਮੰਗ ਹੈ ਹੁਣ ਕਿਉਂਕਿ 에어ਪੋਰਟ ਨੂੰ ਵਧਾਉਣ ਦਾ ਵੀ ਸਾਡੇ ਕੋਲੇ ਸਕੋਪ ਹੈਗਾ ਇਹ ਜਿਹੜਾ ਟਰਮੀਨਲ ਹੈ ਇਹ ਵਿਚ ਵਾਲਾ ਟਰਮੀਨਲ ਹੈ ਇੱਕ ਟਰਮੀਨਲ ਇਹਦੇ ਇੱਧਰ ਬਣ ਸਕਦਾ ਇੱਕ ਪਰਲੇ ਪਾਸੇ ਬਣ ਸਕਦਾ ਤੇ ਅਸੀਂ ਵੱਖ-ਵੱਖ 에ਅਰਲਾਈਨਾਂ ਨਾਲ ਗੱਲ ਕਰ ਰਹੇ ਹਾਂ ਕਿ ਤੁਸੀਂ ਇੱਥੋਂ ਮੁਹਾਲੀ ਤੋਂ ਸਾਨੂੰ ਇੰਟਰਨੈਸ਼ਨਲ ਖਾਸ ਤੌਰ ਤੇ ਵੈਸਟਰਨ ਸਾਈਡ ਟੋਰਾਂਟੋ ਸੈਨ ਫਰਾਂਸਿਸਕੋ ਸ਼ਿਕਾਗੋ ਜਿੱਦ ਨੂੰ ਸਾਡਾ ਵੈਸਟਰਨ ਵਾਇਡਵਲ ਨੂੰ ਜ਼ਿਆਦਾ ਕਿਉਂਕਿ ਸ਼ਾਰਜਾ ਵਗੈਰਾ ਤਾਂ ਜਾਣਦੀ ਹੈ ਇਹ ਫਲਾਈਟਾਂ ਤੇ ਬੜੀ ਜਲਦੀ ਜਿਹੜਾ 에ਅਰਲਾਈਨ ਜਿਹੜੀਆਂ ਨੇ ਉਹ ਫਾਈਨਲ ਕਰ ਰਹੀਆਂ ਨੇ ਕੋਈ ਕਮੀ ਨਹੀਂ ਫਾਈਵ ਸਟਾਰ ਹੋਟਲ ਵੀ ਹੈਗੇ ਨੇ ਸਭ ਕੁਝ ਹੈ ਤੇ ਇੱਕ ਕੇਟਰਿੰਗ ਦਾ ਪ੍ਰਬੰਧ ਕਰਨਾ ਕਿਉਂਕਿ ਕੇਟਰਿੰਗ ਇੱਥੋਂ ਹੀ ਕੋਈ ਦਿੱਲੀ ਤੋਂ ਕੈਟਰੀਂਗ ਨਹੀਂ ਆ ਸਕਦੀ ਕੈਟਰੀਂਗ ਦਾ ਇੱਥੋਂ ਹੋਊਗਾ ਕਿਉਂਕਿ ਇੰਟਰਨੈਸ਼ਨਲ ਫਲਾਈਟ ਕੈਟਰੀਂਗ ਤੋਂ ਬਿਨਾਂ ਚੱਲ ਨਹੀਂ ਸਕਦੀ ਸੋ ਅਸੀਂ ਉਹਨਾਂ ਤੋਂ ਰਿਕੁਆਇਰਮੈਂਟ ਲਈਏ ਕਿ ਸਾਨੂੰ ਦੱਸ ਦੋ ਕੀ ਕੀ ਤੁਹਾਨੂੰ ਚਾਹੀਦਾ ਹੈ ਬਾਕੀ ਇਹ 에ਰਪੋਰਟ ਜਿਹੜਾ ਇੰਟਰਨੈਸ਼ਨਲ ਵਾਸਤੇ ਬਿਲਕੁਲ ਰੈਡੀ ਹੈ ਕਿਉਂਕਿ ਸਾਡੇ ਲੋਕ ਜਿਹੜੇ ਨੇ ਦਿੱਲੀ ਜਾਂਦੇ ਆ ਲੱਖਾਂ ਦੀ ਗਿਣਤੀ ਦਿੱਲੀ ਜਾਂਦੇ ਆ ਔਰ ਉਹ ਖੱਜਲ ਖਵਾਰੀ ਬਚੂਗੀ ਪਲੱਸ ਪੰਜਾਬ ਦੇ ਰੈਵਨੂ ਨੂੰ ਫਾਇਦਾ ਹੋਊਗਾ ਪਲੱਸ ਇਹ ਵੀ ਇੱਥੇ ਪੰਜਾਬ ਚ ਜਿਵੇਂ ਅੰਮ੍ਰਿਤਸਰ ਹੈ ਅਮਰitsar ਸਾਹਿਬ ਦੇ ਵਿੱਚ ਵੀ ਜਿਹੜਾ ਸਿਗੂ ਰਾਮਦਾਸ 에어ਪੋਰਟ ਹੈ ਉੱਥੇ ਵੀ ਫਲਾਈਟਾਂ ਘਟ ਨੇ